ਦੀ ਜ਼ਮੀਨ ਹੋਵੇ, ਪੈਸਾ ਕਿਸਾਨ ਨੂੰ ਦੇਣਾ ਕੋਈ ਨਹੀਂ ਤੇ ਜ਼ਮੀਨ ਕਿਸਾਨ ਤੋਂ ਲੈਣੀ ਹੈ, ਪਹਿਲੀ ਵਾਰੀ ਹੋਇਆ। ਤੇ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ punjab ਦੀ ਲੜਾਈ ਲੜਦਾ ਹੈ, ਚਾਹੇ ਉਹ ਕਿਸੇ ਵਰਗ ਦੀ ਲੜਾਈ ਹੋਵੇ, ਚਾਹੇ ਕਿਸਾਨ ਨਾਲ ਧੱਕਾ ਹੋਵੇ, ਚਾਹੇ ਕਿਸੇ ਵਪਾਰੀ ਨਾਲ ਜਾਂ ਮਜ਼ਦੂਰ ਨਾਲ, ਹਮੇਸ਼ਾ ਪਹਿਲ ਦੇ ਆਧਾਰ ਤੇ ਸ਼੍ਰੋਮਣੀ ਅਕਾਲੀ ਦਲ ਨੇ ਆ ਕੇ ਲੜਾਈ ਲੜੀ ਹੈ। ਸੋ ਮੈਂ ਅੱਜ ਇਹਨਾਂ ਪਾਰਟੀਆਂ ਨੂੰ ਦੱਸਣਾ ਚਾਹੁੰਦਾ, ਜਿਹੜੇ ਤੁਸੀਂ ਕਿਸਾਨ ਨੂੰ ਅੰਨਦਾਤਾ ਕਹਿੰਦੇ ਸੀ, ਅਨਾਜ ਪੈਦਾ ਕਰਦਾ ਸੀ punjab ਦਾ ਕਿਸਾਨ, ਉਸ ਕਿਸਾਨ ਨੂੰ ਅੰਨਦਾਤਾ ਕਿਹਾ ਜਾਂਦਾ ਸੀ। ਅੱਜ ਉਹਨਾਂ ਕਿਸਾਨਾਂ ਦੀ ਜ਼ਮੀਨ ਹੈ ਜਿਹੜੀ, ਉਹ ਬਿਨਾਂ ਪੈਸਿਆਂ ਤੋਂ ਲੈਣ ਵਾਸਤੇ ਇੱਕ ਨਵੀਂ ਲੈਂਡ ਪੂਲਿੰਗ ਜਿਹੜੀ ਚਲਾਈ ਹੈ। ਮੈਂ ਕਹਿੰਦਾ ਅਸੀਂ ਇਹਨੂੰ, ਅਕਾਲੀ ਦਲ ਹਮੇਸ਼ਾ ਕਿਸਾਨ ਦੇ ਨਾਲ ਆ ਕੇ ਲੜਦਾ ਆਇਆ, ਤੋਂ ਅੱਜ ਆਪਾਂ ਸਾਰੇ ਇਕੱਤਰ ਹੋਏ ਹਾਂ, ਬਹੁਤ ਵੱਡਾ ਇਕੱਠ ਹੈ, ਸਾਰੇ ਹਲਕਿਆਂ ਦੇ ਅਹੁਦੇਦਾਰ ਸਾਹਿਬਾਨ, ਵਰਕਰ ਸਾਹਿਬਾਨ ਪਹੁੰਚੇ ਹੈ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਅਖੀਰ ਤੱਕ ਇਹ ਲੜਾਈ ਆਪਾਂ ਸਾਰਿਆਂ ਨੇ ਇਕੱਠੇ ਲੜਨੀ ਹੈ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਤੁਹਾਡੇ ਮਗਰ ਪਹਿਰਾ ਦਿੰਦਾ ਆਇਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਅਸੀਂ ਬਹੁਤ ਜੀ ਆਇਆਂ ਨੂੰ ਕਹਿੰਦੇ ਆ ਯੂਥ ਅਕਾਲੀ ਦਲ ਨੂੰ, ਸਮੁੱਚੇ ਯੂਥ ਅਕਾਲੀ ਦਲ ਨੂੰ। ਮੈਂ ਸਾਹਮਣੇ ਦੇਖੀ ਜਾ ਰਿਹਾ।
ਬਹੁਤ ਬਹੁਤ ਧੰਨਵਾਦ ਸਰਦਾਰ ਸਰਬਜੀਤ ਸਿੰਘ ਜੀ ਝਿੰਜਰ, ਉਹਨਾਂ ਦੇ ਨਾਲ ਉਹਨਾਂ ਦੇ ਯੂਥ ਦੀ ਸਮੁੱਚੀ ਟੀਮ, ਜਿਨ੍ਹਾਂ ਵਿੱਚ ਸਰਦਾਰ ਕਾਜਦੀਪ ਸਿੰਘ ਜੀ ਮਿੱਡੂ ਖੇੜਾ, ਸਰਦਾਰ ਨਵਜਿੰਦਰ ਸਿੰਘ ਜੀ ਮਾਨ ਸਾਹਿਬ, ਲੱਪੀ ਈਨਾ ਖੇੜਾ ਜੀ, ਨੀਟੂ ਤਪਾ ਖੇੜਾ, ਜਗਮੀਤ ਸਿੰਘ ਜੀ ਖੁੱਡੀਆਂ ਔਰ ਹੋਰ ਸਾਰੇ ਸਾਥੀ, ਗੁੱਸਾ ਨਾ ਕਰਿਓ ਜੇ ਕਿਸੇ ਦਾ ਨਾਂ ਰਹਿ ਗਿਆ, ਸਾਰੇ ਹੀ ਬਹੁਤ ਵੱਡਾ ਕਾਫਲਾ ਲੈ ਕੇ ਇੱਥੇ ਪਹੁੰਚੇ ਨੇ। ਤੁਹਾਡਾ ਜੀ ਆਇਆਂ ਕਿਹਾ ਜਾਂਦਾ ਹੈ, ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਝਿੰਜਰ ਸਾਹਿਬ ਸਟੇਜ ਤੇ ਆ ਜਾਣ, ਉਹਨਾਂ ਨੇ ਬੋਲਣਾ ਹੈ। ਬਾਕੀ ਯੂਥ ਵਾਲਿਆਂ ਨੂੰ ਬੇਨਤੀ ਕਰਾਂਗਾ ਕਿ ਸਾਰੀ ਸੰਗਤ ਨੂੰ ਬਿਠਾਓ। ਪ੍ਰਧਾਨ ਸਾਹਿਬ ਚੰਦ ਮਿੰਟਾਂ 'ਚ ਆਪਣੇ ਵਿੱਚ ਪਹੁੰਚਣ ਵਾਲੇ ਨੇ। ਡਿਸਪਲਿਨ ਦਾ ਮੁਜ਼ਾਹਰਾ ਕਰੀਏ, ਸਾਰਿਆਂ ਨੂੰ ਬਿਠਾਈਏ। ਸਾਰੇ ਯੂਥ ਅਕਾਲੀ ਦਲ ਦਾ ਦਿਲ ਦੀਆਂ ਗਹਿਰਾਈਆਂ ਤੋਂ ਹਾਈ ਕਮਾਂਡ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ।
ਜਿੰਦਾਬਾਦ, ਜਿੰਦਾਬਾਦ। ਹਾਂਜੀ, ਹੁਣ ਬੇਨਤੀ ਹੈ ਨਵ ਨਿਯੁਕਤ ਪ੍ਰਧਾਨ।